ਖਬਰਨਾਮਾ ਦੇਖ ਰਹੇ ਸਾਰੇ ਹੀ ਸਰੋਤਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਮੈਂ ਹਾਂ ਤੁਹਾਡਾ ਹੋਸਟ ਰਾਜ। ਇੱਕ ਪਾਸੇ ਕੱਲ੍ਹ ਅਮਰੀਕਾ ਦੇ ਰਾਸ਼ਟਰਪਤੀ ਅਤੇ ਅਮਰੀਕਾ ਦੇ ਉਪ ਰਾਸ਼ਟਰਪਤੀ ਵੱਲੋਂ ਸਮਝੌਤਾ ਕਰਵਾਇਆ ਗਿਆ ਪਾਕਿਸਤਾਨ ਅਤੇ ਭਾਰਤ ਦੇ ਵਿਚਕਾਰ, ਐਜ਼ ਏ ਵਿਚੋਲਗਿਰੀ ਦਾ ਕੰਮ ਕੀਤਾ ਗਿਆ। ਦੂਸਰੇ ਪਾਸੇ ਖਬਰ ਆਈ ਰਾਤ ਨੂੰ 12 ਵਜੇ ਕਿ ਸੀਜ਼ ਫਾਇਰ ਦੀ ਫਿਰ ਉਲੰਘਣਾ ਕੀਤੀ ਹੈ ਪਾਕਿਸਤਾਨ ਦੀ ਫੌਜ ਨੇ। ਕੀ ਪਾਕਿਸਤਾਨ ਦੀ ਫੌਜ ਉੱਤੇ ਪਾਕਿਸਤਾਨ ਦੀ ਸਰਕਾਰ ਦਾ ਕੰਟਰੋਲ ਨਹੀਂ? ਆਖਰਕਾਰ ਕਿਉਂ ਵਾਰ-ਵਾਰ ਸੀਜ਼ ਫਾਇਰ ਦੀ ਉਲੰਘਣਾ ਕਰ ਰਹੀ ਹੈ, ਜਦੋਂ ਜੰਗਬੰਦੀ ਨੂੰ ਲੈ ਕੇ, ਸੀਜ਼ ਫਾਇਰ ਨੂੰ ਲੈ ਕੇ ਸਮਝੌਤਾ ਹੋ ਗਿਆ ਹੈ ਦੋਨਾਂ ਦੇਸ਼ਾਂ ਦੇ ਵਿਚਕਾਰ? ਕਿਉਂਕਿ 2:30 ਵਜੇ ਇਹ ਕੱਲ੍ਹ ਮਾਮਲਾ ਨਿਬੜ ਗਿਆ ਸੀ ਕਿ ਦੋਨਾਂ ਦੇਸ਼ਾਂ ਦੀ ਸੁਲ੍ਹਾ ਸਲਵਾਈ ਕਰਵਾਈ ਅਮਰੀਕਾ ਦੇ ਰਾਸ਼ਟਰਪਤੀ ਡੋਨਾਲਡ ਟਰੰਪ ਨੇ, ਕਿਉਂਕਿ ਡੋਨਾਲਡ ਟਰੰਪ ਨੇ ਟਵੀਟ ਕੀਤਾ ਸੀ ਕਿ ਜੰਗ ਨਹੀਂ ਲੱਗਣੀ ਚਾਹੀਦੀ, ਇਕਨੋਮਿਕਲੀ ਦੋਨਾਂ ਦੇਸ਼ਾਂ ਦਾ ਨੁਕਸਾਨ ਹੋਵੇਗਾ। ਲੇਕਿਨ ਰਾਤੀ ਇੰਨੀਆਂ ਕੁ ਖਬਰਾਂ ਨਸ਼ਰ ਹੋਈਆਂ ਕਿ 4 ਘੰਟਿਆਂ ਬਾਅਦ ਫਿਰ ਦੁਬਾਰਾ ਸੀਜ਼ ਫਾਇਰ ਤੋੜ ਦਿੱਤੀ ਹੈ ਪਾਕਿਸਤਾਨ ਦੀ ਫੌਜ ਨੇ। ਲੇਕਿਨ ਸੱਚ ਸਾਹਮਣੇ ਆਇਆ ਹੈ ਉਸ ਸੀਜ਼ ਫਾਇਰ ਨੂੰ ਲੈ ਕੇ ਕਿਸ ਤਰ੍ਹਾਂ ਦੀਆਂ ਅਫਵਾਹਾਂ ਫੈਲਾਈਆਂ ਜਾ ਰਹੀਆਂ ਨੇ ਨੈਸ਼ਨਲ ਅਤੇ ਇੰਟਰਨੈਸ਼ਨਲ ਮੀਡੀਆ ਵੱਲੋਂ ਅਤੇ ਖਾਸ ਕਰਕੇ ਸੋਸ਼ਲ ਮੀਡੀਆ ਵੱਲੋਂ। ਉਧਰ ਸੂਤਰਾਂ ਦੇ ਹਵਾਲੇ ਤੋਂ ਜਿਹੜੀ ਖਬਰ ਆ ਰਹੀ ਹੈ, Jammu kashmir ਦੇ ਮੁੱਖ ਮੰਤਰੀ ਉਮਰ ਅਬਦੁੱਲਾ ਨੇ ਆਪਣੇ ਸੋਸ਼ਲ ਮੀਡੀਆ ਪਲੇਟਫਾਰਮ ਐਕਸ ਤੇ ਟਵੀਟ ਕਰਕੇ ਕਿਹਾ ਕਿ Shri Nagar ਵਿੱਚ ਕੋਈ ਧਮਾਕਾ ਨਹੀਂ ਹੋਇਆ। ਉੱਥੇ ਹੀ ਭਾਰਤੀ ਫੌਜ ਦੇ ਸੂਤਰਾਂ ਨੇ ਕਿਹਾ ਕਿ ਹੁਣ LOC ਤੇ ਹੁਣ ਕੋਈ ਗੋਲਾਬਾਰੀ ਨਹੀਂ ਹੋਈ ਅਤੇ ਜੰਗਬੰਦੀ ਦੀ ਉਲੰਘਣਾ ਨਹੀਂ ਹੋਈ। ਦੱਸ ਦਈਏ ਕਿ ਥੋੜ੍ਹੀ ਦੇਰ ਬਾਅਦ ਪਹਿਲਾਂ ਖਬਰ ਸਾਹਮਣੇ ਆਈ ਸੀ ਕਿ ਪਾਕਿਸਤਾਨ ਨੇ ਸੀਜ਼ ਫਾਇਰ ਦੀ ਉਲੰਘਣਾ ਕੀਤੀ ਹੈ, LOC ਤੇ ਗੋਲਾਬਾਰੀ ਕੀਤੀ ਹੈ। ਇਸ ਤੋਂ ਬਾਅਦ ਉਮਰ ਅਬਦੁੱਲਾ ਦਾ ਬਿਆਨ ਆਇਆ ਕਿ ਇਹ ਕਿਹੜੀ ਜੰਗਬੰਦੀ ਹੈ। Jammu kashmir ਦੇ CM ਨੇ ਇਸ ਤੇ ਨਾਰਾਜ਼ਗੀ ਜ਼ਾਹਿਰ ਕੀਤੀ। ਉਹਨਾਂ ਨੇ ਜਿਹੜੀ Jammu kashmir ਦੀ ਤੇ Shri Nagar ਦੀ ਫੌਜ ਹੈ, ਜਿਹੜੇ ਉੱਥੇ ਤੈਨਾਤ ਨੇ, ਡਿਊਟੀ ਕਰ ਰਹੇ ਨੇ, ਉਹਨਾਂ ਵੱਲੋਂ ਵੀ ਪੱਲਾ ਝਾੜ ਦਿੱਤਾ ਗਿਆ ਕਿ ਕੋਈ ਗੋਲਾਬਾਰੀ ਨਹੀਂ ਹੋਈ। ਉਸ ਤੋਂ ਬਾਅਦ ਪਾਕਿਸਤਾਨ ਨੇ ਵੀ ਨਹੀਂ ਕਿਹਾ ਕਿ ਅਸੀਂ ਕੋਈ ਗੋਲਾਬਾਰੀ ਕੀਤੀ ਹੈ। ਆਖਰਕਾਰ ਇਹ ਚੱਲ ਕੀ ਰਿਹਾ ਹੈ? CM ਜਿਹੜੇ ਅਬਦੁੱਲਾ ਨੇ, Jammu kashmir ਦੇ ਰਾਸ਼ਟਰਪਤੀ, ਉਹਨਾਂ ਵੱਲੋਂ ਇਹ ਆਦੇਸ਼ ਜਾਰੀ ਕੀਤੇ ਗਏ ਕਿ ਇਹੋ ਜਿਹੀਆਂ ਅਫਵਾਹਾਂ ਤੋਂ ਸਾਨੂੰ ਬਚਣਾ ਚਾਹੀਦਾ ਹੈ। ਧੰਨਵਾਦ।